ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਮੇਰੀ video ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਰੋ ਤੁਸੀਂ ਮੇਰਾ YouTube channel subscribe ਕਰ ਲਓ ਜੀ ਤੇ ਬੈਲ ਆਈਕਨ ਨੂੰ ਵੀ ਨੱਪ ਲਿਓ ਨੋਟੀਫਿਕੇਸ਼ਨ ਵਾਲੀ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਨੋਟੀਫਿਕੇਸ਼ਨਸ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਤੇ ਆਪਾਂ ਡੇਲੀ ਦਾ ਵਲੌਗ ਬਣਾਉਂਦੇ ਹਾਂ ਜੀ, ਡੇਲੀ ਇੱਕ ਵਲੌਗ ਬਣਾਈਦਾ, ਉਸ ਦੇ ਵਿੱਚ ਨਵੀਂ ਇਨਫੋਰਮੇਸ਼ਨ, ਨਵਾਂ ਟੌਪਿਕ ਲੈ ਕੇ ਆਈਦਾ। ਤਾਂ ਅੱਜ ਦਾ ਆਪਣਾ ਜਿਹੜਾ ਹੈਗਾ ਵਲੌਗ ਦਾ ਟੌਪਿਕ ਹੈਗਾ ਆਤਮ ਸਮਰਪਣ, ਵੀ ਆਤਮ ਸਮਰਪਣ ਕੀ ਚੀਜ਼ ਹੁੰਦੀ ਹੈ। ਠੀਕ ਹੈ ਜੀ। ਹੁਣ ਜਿਵੇਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਉਸ 'ਚ ਆਪਾਂ ਸ਼ਬਦ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਹੁਣ ਦੇਖੋ, ਇਸ 'ਚ ਸ਼ਬਦ ਆਇਆ ਬਈ ਸਤਿਗੁਰੂ ਮੈਂ ਪਾਇਆ, ਕਿਉਂ ਮੈਂ ਕਿਵੇਂ ਪਾਇਆ? ਸਹਿਜ। ਹੁਣ ਸਹਿਜ ਕਿਵੇਂ ਬਣੂਗਾ? ਠੀਕ ਹੈ ਜੀ। ਇੰਨੀ ਆਪਣਾ ਜਿਹੜੀ ਇੱਕੀਵੀਂ ਸਦੀ ਹੈ, ਇੰਨੇ ਇਨਸਾਨ ਆਪਦੇ ਸਿਰ ਤੇ ਟੈਨਸ਼ਨਾਂ ਲਈ ਫਿਰਦਾ, ਤਾਂ ਇਹ ਸਹਿਜ ਅਵਸਥਾ ਕਿਵੇਂ ਆਉਂਦੀ ਹੈ? ਸਹਿਜ ਅਵਸਥਾ ਆਉਂਦੀ ਹੈ ਜਦੋਂ ਤੁਹਾਨੂੰ ਜਿਹੜਾ ਤੁਹਾਡਾ ਪਾਸਟ ਹੈ ਉਸ ਦਾ ਕੋਈ ਰਿਗਰੈਟ ਨਹੀਂ ਹੁੰਦਾ। ਠੀਕ ਹੈ ਜੀ। ਤੇ ਜਿਹੜੀ ਜਿਹੜਾ ਤੁਹਾਡਾ ਫਿਊਚਰ ਹੈ ਉਹਦੀ ਕੋਈ ਟੈਨਸ਼ਨ ਨਹੀਂ ਹੁੰਦੀ, ਜਦੋਂ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਜਿਉਣ ਲੱਗ ਜਾਂਦੇ ਹੋ। ਠੀਕ ਹੈ ਜੀ। ਜਦੋਂ ਤੁਸੀਂ ਪ੍ਰੈਜ਼ੈਂਟ ਮੂਮੈਂਟ ਨੂੰ ਫੀਲ ਕਰਨ ਲੱਗ ਜਾਂਦੇ ਹੋ, ਉਹਨੂੰ ਇੰਜੋਏ ਕਰਨ ਲੱਗ ਜਾਂਦੇ ਹੋ, ਉਹਨੂੰ ਜਿਉਣ ਲੱਗ ਜਾਂਦੇ ਹੋ, ਤਦੋਂ ਤੁਸੀਂ ਪਰਮਾਤਮਾ ਨੂੰ ਪਾ ਲੈਂਦੇ ਹੋ, ਤਦੋਂ ਤੁਹਾਡੀ ਅਵਸਥਾ ਜਿਹੜੀ ਹੈਗੀ ਆ ਸਹਿਜ ਹੋ ਜਾਂਦੀ ਆ। ਠੀਕ ਹੈ ਜੀ। ਕਿਉਂਕਿ ਫਿਰ ਤੁਹਾਨੂੰ ਇਹ ਜਿਹੜੀ ਸਹਿਜ ਅਵਸਥਾ ਹੈ, ਇਸ ਦੇ ਵਾਸਤੇ ਤੁਹਾਨੂੰ ਪਹਿਲਾਂ ਤਾਂ ਆਤਮ ਸਮਰਪਣ ਕਰਨਾ ਪੈਣਾ। ਆਤਮ ਸਮਰਪਣ ਮਤਲਬ ਵੀ ਸਾਰਾ ਕੁਝ ਰੱਬ ਤੇ ਛੱਡ ਦੇਣਾ, ਬੇਪਰਵਾਹ ਹੋ ਜਾਣਾ। ਮਤਲਬ ਤੁਹਾਡੇ ਨਾਲ ਕੁਛ ਵੀ ਹੋ ਰਿਹਾ ਤਾਂ ਤੁਸੀਂ ਬੇਪਰਵਾਹ ਹੋ ਜਾਓ, ਲਾਪਰਵਾਹੀ ਨਹੀਂ ਕਰਨੀ। ਲਾਪਰਵਾਹੀ, ਬੇਪਰਵਾਹੀ ਦੋਨੇ ਅਲੱਗ-ਅਲੱਗ ਸ਼ਬਦ ਨੇ ਤੇ ਇਹਨਾਂ 'ਚ ਇੱਕ ਪਤਲੇ ਪਰਦੇ ਜਿੰਨਾ ਹੀ ਅੰਤਰ ਹੁੰਦਾ। ਠੀਕ ਹੈ ਜੀ। ਲਾਪਰਵਾਹੀ ਹੁੰਦੀ ਆ, ਹੁਣ ਕਈ ਕਹਿ ਦੂਗਾ, ਕਈ ਕਹਿ ਦਿੰਦੇ ਬਈ ਪਰਮਾਤਮਾ ਤੇ ਛੱਡਤੀ ਗੱਲ, ਤਾਂ ਬਈ ਆਪ ਕੁਛ ਟਰਾਈ ਨਹੀਂ ਕਰਨਾ। ਨਹੀਂ ਨਹੀਂ, ਇਹ ਗੱਲ ਨਹੀਂ ਕਰਨੀ। ਤੁਸੀਂ ਸਾਰਾ ਕੁਛ ਟਰਾਈ ਕਰਨਾ, ਹਿੰਮਤ ਤੁਸੀਂ ਆਪ ਕਰਨੀ ਆ, ਮਦਦ ਤੁਹਾਡੀ ਪਰਮਾਤਮਾ ਨੇ ਕਰਨੀ ਆ, ਫਲ ਤੁਹਾਡਾ ਜਿਹੜਾ ਹੈ ਪਰਮਾਤਮਾ ਨੇ ਲਾਉਣਾ। ਤਾਂ ਆਤਮ ਸਮਰਪਣ ਦੇ ਵਿੱਚ ਤੁਸੀਂ ਬੇਪਰਵਾਹ ਹੋ ਜਾਂਦੇ ਹੋ, ਹਨਾ, ਲਾਪਰਵਾਹ ਨਹੀਂ ਹੁੰਦੇ। ਪਰਮਾਤਮਾ ਨੇ ਕਦੇ ਨਹੀਂ ਕਿਹਾ ਬਈ ਆਹ ਤੁਸੀਂ ਆਹ ਕੰਮ ਨਾ ਕਰੋ ਜਾਂ ਤੁਸੀਂ ਮਿਹਨਤ ਕਰਨੀ ਛੱਡ ਦਿਓ, ਕਿਉਂਕਿ ਬਾਬੇ ਨਾਨਕ ਨੇ ਤਾਂ ਆਪ ਕਿਹਾ ਕਿ ਨਾਮ ਜਪੋ, ਵੰਡ ਛਕੋ, ਹਨਾ। ਕਿ ਸਭ ਤੋਂ ਪਹਿਲਾਂ ਕੀ ਕਿਹਾ? ਕਿਰਤ ਕਰੋ, ਕਿ ਕਿਰਤ ਕਰੋ, ਉੱਦਮ ਕਰੋ, ਇਮਾਨਦਾਰੀ ਵਾਲੀ ਮਿਹਨਤ ਕਰੋ। ਇਹ ਨਹੀਂ ਕਿ ਰੱਬ ਭਰੋਸੇ ਛੱਡ ਦਿਓ, ਹਨਾ, ਬਈ ਤੂੰ ਕਾਹੇ ਡੋਲੇ ਪ੍ਰਾਣੀਆਂ ਤੁਝ ਦੇਖੇ ਰੱਖੇਗਾ ਸਿਰਜਣਹਾਰ। ਠੀਕ ਹੈ, ਰੱਖਦੇ ਆ, ਪਰਮਾਤਮਾ ਰੱਖਦਾ, ਬਟ ਤੁਸੀਂ ਆਪਦੀ ਮਿਹਨਤ ਆਪ ਕਰਨੀ ਹੈ, ਕਿਰਤ ਤੁਸੀਂ ਆਪ ਕਰਨਾ। ਬਾਬੇ ਨਾਨਕ ਨੇ ਕਿਹਾ ਵੀ ਕਿਰਤੀ ਬਣਾਇਆ ਆਪਾਂ ਨੂੰ, ਵੀ ਕਿਰਤ ਕਰਨੀ ਹੈ ਤੁਸੀਂ। ਤੇ ਆਪਾਂ ਉਹੀ ਗੱਲ ਹੋ ਜਾਂਦੀ ਹੈ ਵੀ ਜੇ ਕਹਿ ਦਿੰਦੇ ਹਾਂ ਬਈ ਆਤਮ ਸਮਰਪਣ ਕਰਤਾ ਜੀ, ਤਾਂ ਬਸ ਬਈ ਜੋ ਕੁਛ ਕਰੂ ਪਰਮਾਤਮਾ ਕਰੂ, ਅਸੀਂ ਇੱਥੇ ਮੰਜਾ ਡਾਹ ਕੇ ਘਰੇ ਬੈਠੇ ਹਾਂ, ਅਸੀਂ ਨਹੀਂ ਕੁਛ ਕਰਦੇ, ਅਸੀਂ ਨਹੀਂ ਕੋਈ ਉੱਦਮ ਕਰਨਾ।
ਹੈ ਨਾ, ਵੀ ਅਸੀਂ ਨਹੀਂ ਕੋਈ ਗੱਲ ਕਰਨੀ। ਤਾਂ ਇਸ ਤਰ੍ਹਾਂ ਨਹੀਂ ਹੈਗਾ। ਆਤਮ ਸਮਰਪਣ ਕਰਨਾ ਪੈਣਾ, ਬਟ ਨਾਲ ਤੁਹਾਨੂੰ ਉੱਦਮ ਕਰਨੇ ਪੈਣੇ, ਹੈ ਨਾ, ਬੇਪਰਵਾਹ ਹੋਣਾ ਪੈਣਾ ਵੀ ਜੇ ਕੱਲ੍ਹ ਨੂੰ ਕੋਈ। ਆਤਮ ਸਮਰਪਣ ਦਾ ਕੀ ਮਤਲਬ ਮਤਲਬ ਹੁੰਦਾ? ਹੁਣ ਬਹੁਤ ਲੋਕ ਹੁੰਦੇ ਆ ਜਿਹੜੇ ਕਹਿ ਦਿੰਦੇ ਆ ਜੀ ਅਸੀਂ ਤਾਂ ਆਪਦੇ ਆਪ ਨਾਲ ਆਤਮ ਸਮਰਪਣ surrender ਕੀਤਾ ਹੋਇਆ ਵੀ ਪਰਮਾਤਮਾ ਜੋ ਕਰੂਗਾ, ਹੈ ਨਾ, ਬਈ ਸਾਨੂੰ ਕਬੂਲ ਹੈ। ਪਰ ਉਹੀ ਗੱਲ ਵੀ ਜੇ ਕੋਈ ਮਾੜਾ ਜਿਹਾ ਦੁੱਖ ਆਉਂਦਾ, ਹੈ ਨਾ, ਮਾੜਾ ਜਿਹਾ ਕੋਈ ਕਸ਼ਟ ਆਉਂਦਾ ਜਾਂ ਕੋਈ ਮਾੜੀ ਮੋਟੀ ਢਿੱਲ ਮੱਸ ਹੁੰਦੀ ਆ, ਤਾਂ ਲੋਕ ਪਰਮਾਤਮਾ ਨੂੰ, ਹੈ ਨਾ, ਭੰਡਣ ਲੱਗ ਜਾਂਦੇ ਆ, ਨਿੰਦਣ ਲੱਗ ਜਾਂਦੇ ਆ, ਕੋਸਣ ਲੱਗ ਜਾਂਦੇ ਆ, ਸੁਣਾਉਣ ਹੀ ਲੱਗ ਜਾਂਦੇ ਆ ਵੀ ਪਰਮਾਤਮਾ ਅਸੀਂ ਤਾਂ ਤੇਰੀ ਇੰਨੀ ਭਗਤੀ ਕਰਦੇ ਹਾਂ, ਹੈਂ, ਅਸੀਂ ਤੇਰਾ ਸਾਰਾ ਭਾਣਾ ਮੰਨਦੇ ਹਾਂ, ਜਿਵੇਂ ਤੁਸੀਂ ਰਾਹ 'ਤੇ ਚਲਾਇਆ ਉਸੇ ਰਾਹ 'ਤੇ ਚੱਲਦੇ ਹਾਂ, ਬਟ ਫਿਰ ਵੀ ਸਾਡੇ 'ਤੇ ਇਹ ਦੁੱਖ ਕਸ਼ਟ ਕਿਉਂ ਆਏ? ਤਾਂ ਇਸ ਦਾ ਮਤਲਬ ਵੀ ਤੁਸੀਂ ਫੁੱਲ ਆਤਮ ਸਮਰਪਣ ਨਹੀਂ ਕੀਤਾ, ਹੈ ਨਾ। ਅਤੇ ਫਿਰ ਇਹ ਜਿੰਨਾ ਚਿਰ ਆਤਮ ਸਮਰਪਣ ਨਹੀਂ ਕਰ ਸਕਦੇ, ਤੁਹਾਡੀ ਸਹਿਜ ਅਵਸਥਾ ਨਹੀਂ ਬਣ ਸਕਦੀ, ਤੁਹਾਡੀ ਸਹਿਜ ਅਵਸਥਾ ਨਹੀਂ ਬਣ ਸਕਦੀ, ਤੁਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ। ਠੀਕ ਹੈ ਜੀ। ਪਰਮਾਤਮਾ ਨੂੰ ਪਾਉਣ ਦਾ ਮਤਲਬ ਹੀ ਇਹ ਆ ਵੀ ਤੁਹਾਡੇ ਨਾਲ ਜੋ ਕੁਛ ਵੀ ਹੋਵੇ, ਠੀਕ ਹੈ, ਵੀ ਜਦੋਂ ਤੁਸੀਂ ਕਹਿ ਤਾ ਵੀ ਅਸੀਂ ਆਸਮ ਆਤਮ ਸਮਰਪਣ ਕਰਤਾ ਅਤੇ ਅਸੀਂ ਬਈ ਪਰਮਾਤਮਾ ਨੂੰ ਪਾਉਣ ਵਾਸਤੇ ਆਤਮ ਸਮਰਪਣ ਕਰਤਾ, ਅਤੇ ਤੁਸੀਂ ਨਾਲ ਫਿਊਚਰ ਦੀ ਟੈਨਸ਼ਨ ਵੀ ਲਈ ਜਾਂਦੇ ਹੋ, ਜਿਹੜਾ ਪਾਸਟ 'ਚ ਤੁਹਾਡੀਆਂ ਕੋਈ ਗਲਤੀਆਂ ਹੋਈਆਂ ਉਸ ਦੀ ਟੈਨਸ਼ਨ ਵੀ ਲਈ ਜਾਂਦੇ ਹੋ, ਹੈ ਨਾ, ਵੀ ਸਾਡੇ ਨਾਲ ਆਹ ਮੈਂ ਐਂ ਕੀਤਾ ਸੀ ਜਾਂ ਉਹ ਕੀਤਾ ਸੀ। ਫਿਰ ਜਦੋਂ ਤੁਸੀਂ ਆਤਮ ਸਮਰਪਣ ਕਰਤਾ, ਫਿਰ ਤੁਸੀਂ ਇਸ ਚੀਜ਼ਾਂ ਨੂੰ ਛੱਡ ਦਿਓ, ਹੈ ਨਾ। ਜੁੜਨਾ ਤਾਂ ਤੁਸੀਂ ਆਪਣਾ ਆਤਮ ਸਮਰਪਣ ਕਰੋ ਅਤੇ ਆਪਣਾ ਪ੍ਰੈਜ਼ੈਂਟ ਦੇ ਵਿੱਚ ਜਿਉ, ਹੈ ਨਾ। ਸਹਿਜ ਅਵਸਥਾ ਉਦੋਂ ਹੀ ਬਣੂਗੀ ਜਦੋਂ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਰਹੋਗੇ, ਪ੍ਰੈਜ਼ੈਂਟ ਦੇ ਵਿੱਚ ਜਿਉਵੋਗੇ, ਫਿਊਚਰ ਦੀ ਟੈਨਸ਼ਨ ਨਹੀਂ ਹੋਊਗੀ, ਹੈ ਨਾ। ਸਭ ਝਮ ਜਿਹੜੇ ਦੁਨੀਆ ਦੇ ਝਮੇਲੇ ਆ ਉਹ ਸਾਰਾ ਕੁਛ ਛੱਡ ਦੋਗੇ। ਕਰਨਾ ਵੀ ਸਾਰਾ ਕੁਛ ਹੈ, ਉਹਨਾਂ ਨਾਲ ਪ੍ਰੀਤ ਵੀ ਨਹੀਂ ਰੱਖਣੀ, ਹੈ ਨਾ। ਬਈ ਇਹ ਨਹੀਂ ਕਿ ਬਈ ਤੁਸੀਂ ਆਤਮ ਸਮਰਪਣ ਕਰਤਾ ਅਤੇ ਫਿਰ ਬਈ ਆ ਸਾਧੂ ਸੰਤ ਜਿਵੇਂ ਕਹਿੰਦੇ ਬਈ ਸਮਾਧੀ ਲਾ ਕੇ ਬਹਿ ਜਾਓ ਜਾਂ ਉਹ, ਉਵੇਂ ਵੀ ਨਹੀਂ ਕਿਹਾ ਬਾਬੇ ਨਾਨਕ ਨੇ। ਬਾਬੇ ਨਾਨਕ ਨੇ ਕਿਹਾ ਵੀ ਗ੍ਰਸਤ ਜੀਵਨ ਵਿੱਚ ਹੁੰਦਾ ਹੋਇਆ ਵੀ ਬੰਦਾ ਪਰਮਾਤਮਾ ਨੂੰ ਪਾ ਸਕਦਾ। ਵਾਹਿਗੁਰੂ ਜੀ, ਮਾਫੀ ਚਾਹੁੰਦਾ ਮੈਂ, ਮਾੜਾ ਜਿਹਾ ਥੋੜ੍ਹਾ ਕੋਲਡ ਲੱਗਿਆ ਹੋਇਆ, ਮੈਂ ਮਾਫੀ ਚਾਹੁੰਦਾ ਜੀ। ਅਤੇ ਆਪਾਂ ਇਹ ਗੱਲ ਕਰ ਰਹੇ ਸੀਗੇ ਵੀ ਆਤਮ ਸਮਰਪਣ, ਹੈ ਨਾ। ਸਹਿਜ ਅਵਸਥਾ ਤਦ ਹੀ ਆਊਗੀ ਜਦੋਂ ਤੁਸੀਂ ਆਪਦੇ ਪੂਰਾ ਆਤਮ ਸਮਰਪਣ ਕਰਤਾ, ਹੈ ਨਾ, ਬਈ ਬੇਪਰਵਾਹ ਹੋ ਗਏ ਤੁਸੀਂ, ਬਈ ਪਰਮਾਤਮਾ ਫਿਰ ਜੋ ਕੁਛ ਮਰਜ਼ੀ ਕਰੇ, ਹੈ ਨਾ, ਤੁਹਾਡੇ ਨਾਲ, ਵੀ ਤੁਸੀਂ ਫਿਰ ਸ਼ਿਕਵੇ ਸ਼ਿਕਾਇਤ ਨਹੀਂ ਕਰਨੀ ਅਤੇ ਬਸ ਉਹ ਉਹਦਾ ਭਾਣਾ ਮਿੱਠਾ ਕਰਕੇ ਮੰਨਣਾ। ਇਸ ਤਰ੍ਹਾਂ ਤੁਸੀਂ ਫਿਰ ਆਤਮ ਸਮਰਪਣ ਦੇ ਵਿੱਚ ਕਾਮਯਾਬ ਹੋਵੋਗੇ, ਠੀਕ ਹੈ। ਤੁਸੀਂ ਪਰਮਾਤਮਾ ਨੂੰ ਵੀ ਪਾ ਲਓਗੇ, ਉਹਦੇ ਨਾਲ ਜੁੜ ਵੀ ਜਾਓਗੇ ਅਤੇ ਤੁਹਾਨੂੰ ਜਿਹੜੀ ਕਹਿੰਦੇ ਹੁੰਦੇ ਵੀ ਮੋਕਸ਼ ਪ੍ਰਾਪਤੀ ਹੈ, ਉਹ ਇਸੇ ਰਾਹ ਨਾਲ ਹੀ ਮਿਲਣੀ ਆ ਜਦੋਂ ਤੁਸੀਂ ਹੰਡਰਡ ਪਰਸੈਂਟ ਪਰਮਾਤਮਾ ਦੇ ਨਾਲ ਜੁੜੋਗੇ। ਅਤੇ ਉਹ ਜੁੜਨ ਦਾ ਤਰੀਕਾ ਹੈਗਾ ਸਹਿਜ ਅਵਸਥਾ। ਗੁਰਬਾਣੀ ਵਿੱਚ ਹੀ ਲਿਖਿਆ ਵੀ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ। ਤਾਂ ਫਿਰ ਇਹ ਸਹਿਜ ਕਿਵੇਂ ਆਊਗਾ, ਇਹ ਮੈਂ ਤੁਹਾਨੂੰ ਦੱਸਤਾ। ਜੇ ਤੁਹਾਨੂੰ video ਵਧੀਆ ਲੱਗੀ ਹਨਾ, ਤਾਂ ਤੁਸੀਂ video ਨੂੰ ਲਾਈਕ ਕਰਿਓ, ਗਾਹਾਂ ਸ਼ੇਅਰ ਕਰਿਓ, ਤਾਂ ਕਿ ਮੇਰੇ ਹੋਰ ਵੀਰ ਭੈਣ ਭਰਾਵਾਂ ਨੂੰ ਇਹ ਜਿਹੜੀ ਹੈਗੀ ਹੈ ਥੋੜ੍ਹੀ ਬਹੁਤੀ ਜਿਵੇਂ ਵੀ ਇਨਫੋਰਮੇਸ਼ਨ ਹੈ, ਉਹ ਉਹਨਾਂ ਨੂੰ ਪਹੁੰਚ ਸਕੇ ਤੇ ਸਾਰੇ ਆਪਾਂ ਹਨਾ ਸਹਿਜ ਅਵਸਥਾ ਵਿੱਚ ਆਈਏ, ਆਉਣ ਦੀ ਕੋਸ਼ਿਸ਼ ਕਰੀਏ। ਮਨੁੱਖੀ ਸਰੀਰ ਆ, ਮਨੁੱਖੀ ਮਨ ਹੈ, ਕਦੇ ਨਹੀਂ ਆ ਸਕਦਾ, ਇੱਦਾਂ ਨਹੀਂ ਹੁੰਦਾ ਵੀ ਕਦੇ ਨਹੀਂ ਆ ਸਕਦਾ, ਬਹੁਤ ਔਖਾ ਆਊਗਾ ਹਨਾ, ਬਹੁਤ ਔਖਾ ਆਊਗਾ, ਬਟ ਇਹ ਹੈ ਕਿ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਤਾਂ ਜੇ ਤੁਹਾਨੂੰ video ਵਧੀਆ ਲੱਗੀ ਹਨਾ, video ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ, ਤਦ ਤੱਕ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।